ਸਨਮਾਨ ਸਮਰੋਹ ਦੇ ਵਿੱਚ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਅਮਰਸਰ ਦੇ ਡੀਸੀ ਮੈਡਮ ਸ਼ਸ਼ੀਪਾਨੀ ਜੀ ਸਾਡੇ ਵੀਡੀਓ ਸਹਿਬਾਨ ਸਾਰੇ ਚੁਣੇ ਹੋਏ ਸਾਡੇ ਸਰਪੰਚ ਸਹਿਬਾਨ ਖਾਸ ਤੌਰ ਤੇ ਮਹਿਲਾ ਸਥਾਪਾਹੇ ਗੁਰਜੀ ਕੀ ਫਤਿਹ ਮਹਿਲਾ ਨੂੰ ਮਜ਼ਬੂਤ ਕਰਕੇ ਮਹਿਲਾਵਾਂ ਮਜ਼ਬੂਤ ਹੋਣ ਗਈਆਂ ਪਿੰਡ ਪੱਤਰ ਦੇ ਘਰ ਪੱਤਰ ਦੇ ਪਿੰਡ ਪੱਤਰ ਦੇ ਸੂਬੇ ਦੇ ਦੇਸ਼ ਦੇ ਜਦੋਂ ਮਹਿਲਾ ਮਜਬੂਤੀ ਕਰਨ ਹੋਊਗਾ ਤੇ ਸਾਡਾ ਦੇਸ਼ ਅਵਸ਼ਤ ਤਰੱਕੀ ਕਰੂਗਾ। ਸੋ ਸੰਵਿਧਾਨ ਦੇ ਵਿੱਚ ਕੋਣ ਨੂੰ اختیار ਮਿਲੇ ਕਿ 50% ਰਾਖਵਾ ਕਰਨ ਜਿਹੜਾ ਆ ਉਹ ਮਹਿਲਾਵਾਂ ਨੂੰ ਦਿੱਤਾ ਗਿਆ। 50% ਔਰ ਮੈਨੂੰ ਇਹ ਦਸਨ ਦੇ ਵਿੱਚ ਖੁਸ਼ੀ ਮਹਿਸੂਸ ਹੁੰਦੀ ਆ ਕਿ ਸਾਡਾ ਚੰਡਿਆਰੇ ਹਲਕੇ ਦੇ ਵਿੱਚ 53% ਮਹਿਲਾਵਾਂ ਜਿਹੜੀਆਂ ਨੇ ਉਸ ਜਦੋਂ ਮੇਰੀ ਇਲੈਕਸ਼ਨ ਹੋਈ ਸੀਗੀ 2022 ਦੇ ਵਿੱਚ ਆ ਕਿਹਾ ਸੀਗਾ ਜਿਹਦੇ ਵਿੱਚ ਵੋਟਾਂ ਦੀ ਗਿਣਤੀ ਸੀਗੀ ਉਹ ਜਾਦੀ ਨਿਕਲੀ ਸੀਗੀ ਮੇਲ ਨਾਲ ਕੈਪਟਨ ਅਫਸਰ ਸਰ ਨੂੰ ਡੈਫੀਨਿਟਲੀ ਤੁਹਾਡੇ ਸਾਰਿਆਂ ਵੱਲੋਂ ਵੀ ਥੈਂਕ ਯੂ ਕਹਿਣਾ ਚਾਹੁੰਦੀ ਆ ਬਿਕੋਜ਼ ਇਸ ਤਰ੍ਹਾਂ ਦੇ ਜਿਹੜੇ ਸੰਮੇਲਨ ਹੈ ਪਰ ਜਦੋਂ ਇੱਕ ਨੇ ਬੋਲਿਆ ਤੁਹਾਡੇ ਸਾਰਿਆਂ ਦੇ ਹੌਸਲੇ ਹੌਲੀ ਹੌਲੀ بلند ਹੋਏ ਤੁਸੀਂ ਕਿੱਕ ਕਰਕੇ ਆਈਆਂ ਤੇ ਤੁਸੀਂ ਆਪਣੀ ਦਿਲ ਦੀ ਜੋ ਗੱਲ ਸੀਗੀ ਉਹ ਤੁਸੀਂ ਦੱਸੀ ਨਾਲੇ ਤੁਸੀਂ ਆਪਣੇ ਪਿੰਡ ਬਾਰੇ ਜਿਹੜੋ ਤੁਹਾਨੂੰ ਲੱਗਦਾ ਤੁਹਾਡੀ ਪ੍ਰਾਇੋਰਟੀਜ਼ ਹੈਗੀਆਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਉਹ ਵੀ ਦੱਸ ਪਾਈਆਂ ਹੋ ਸੋ ਆਲਰੇਡੀ ਤੇ ਤੁਹਾਡੀ ਜਿਹੜੀ ਪ੍ਰਾਇੋਰਟੀਜ਼ ਸੀਗੀਆਂ ਇੰਨੀ ਸੋਹਣੀ ਗੱਲ ਇਹ ਹੈ ਕਿ ਆਲਰੇਡੀ ਯੂ ਹੈਲਥ ਤੇ ਐਜੂਕੇਸ਼ਨ ਦੇ ਉਤੇ ਮੋਸਤੀ ਤੁਸੀਂ ਸਾਰੀਆਂ ਡਿਸਪੈਂਸਰੀ ਜਾਂ ਜਾਂ ਹਸਪਤਾਲੇ ਉਹਦੇ ਬਾਰੇ ਗੱਲ ਕਰ ਰਹੀ ਸੀਗੇ ਸੀ ਫ੍ਰਿਜ ਬਾਰੇ ਗੱਲ ਕਰ ਰਹੀ ਸੀ ਸਾਰੇ ਡਿਵੈਲਪਮੈਂਟ ਦੇ ਕੰਮ ਬਾਰੇ ਸੁਣਾ ਬੜਾ ਕਾਸਟ ਬਾਰੇ ਗੱਲ ਕਰ ਰਹੇ ਸੀ ਇੱਕ ਸਰਪੰਚ ਨੇ ਇਹ ਵੀ ਕਿਹਾ ਕਿ ਭਾਵੇਂ ਸਾਨੂੰ ਵੋਟ ਤੁਸੀਂ ਦਿੱਤੀ ਨਹੀਂ ਦਿੱਤੀ ਅਸੀਂ ਹਰੇਕ ਲਈ ਕੰਮ ਕਰਨਾ ਹੈਗਾ ਤੇ ਮੈਨੂੰ ਲੱਗਾ ਇਹੀ ਸੋਚ ਹੈ ਐਕਚੁਅਲੀ ਜਦੋਂ ਵੋਟਾਂ ਆਈਆਂ ਕਿਸੇ ਨਾਲ ਵੀ ਅਸੀਂ ਕੋਈ ਪੱਖਪਾਤ ਨਹੀਂ ਹੈ ਕਰਨਾ ਤੇ ਜਿਹੜੀ ਪਿੰਡ ਹੈ ਜੀ ਤੋਂ ਤੁਸੀਂ ਦੇਖਦੀਆਂ ਹੈਂ ਕਿੰਨਾ ਸੋਹਣਾ ਉਹਨੂੰ ਵੀ ਲੱਗਿਆ ਹਨਾ ਇੱਥੇ ਆ ਕੇ ਖੜ ਕੇ ਗਿਆ ਮੁੰਡਾ ਹੈ ਕਿਸੇ ਦੀ ਦਾਦੀ ਬਣੀ ਹੈ ਸਰਪੰਚ ਕਿਸੇ ਦੀ ਨਾਨੀ ਬਣੀ ਹੈ ਸਰਪੰਚ ਨਹੀਂ ਹੈ ਇਹਨਾਂ ਦੀ ਤੁਸੀਂ ਪੂਰੀ ਜਿਹੜਾ ਇੱਕ ਮਾਈਂਡ ਸੈਟ ਹੁੰਦਾ ਹੈ ਨਾ ਕਿ ਅਸੀਂ ਕਦੇ ਔਰਤਾਂ ਨੂੰ ਕਿਚਨ ਤੋਂ ਬਾਹਰ ਜਿਹੜਾ ਹੈ ਉਸ ਤੋਂ ਉਸ ਦੇ ਵਿੱਚ ਦੱਸਦੇ ਵੀ ਦੇਖਿਆ ਹੈ ਕਿ ਕਿਚਨ ਦੇ ਬਾਹਰ ਕਾਰਜਕਾਰੀ ਕੀ ਹੋ ਰਿਹਾ ਹੈ ਔਰਤਾਂ ਨੂੰ ਪਤਾ ਨਹੀਂ ਅਸੀਂ ਹੁੰਦਾ ਤੁਹਾਡੇ ਕੋਲ ਪਾਵਰਾਂ ਹੈਗੀਆਂ ਤੁਹਾਡੀ ਰਿਸਪੌਂਸਿਬਿਲਟੀਜ਼ ਵੀ ਹੈਗੀਆਂ ਤੇ ਤੁਸੀਂ ਰੱਬ ਦਾ ਨਾਮ ਲੈਂਦੀਆਂ ਹੀ ਹੋ ਤੇ ਕਾਨੂੰਨ ਆਲਰੇਡੀ ਜਿਹੜੀ ਕਿਰਪਾ ਤੇ ਜਿਹੜੀ ਬਖਸ਼ੀਸ਼ਾਂ ਪ੍ਰਾਪਤ ਹੋਈਆਂ ਨੇ ਤੁਹਾਨੂੰ ਉਹਨੂੰ ਹੁਣ ਤੁਸੀਂ ਅੱਗੇ ਲੈ ਕੇ ਜਾਣਾ ਤੇ ਬਹੁਤ ਹੀ ਇਮਾਨਤ ਕਹਿੰਦੇ ਸੀਗੇ ਕਿ ਤੁਸੀਂ ਇਹਨਾਂ ਤੋਂ ਫ੍ਰੈਡ ਨਾ ਲਓ ਮੈਂ ਤੁਹਾਡੇ ਤੋਂ ਫ੍ਰੈਡ ਨਾ ਲੈਂਦੀ ਆ ਕਿ ਤੁਸੀਂ ਕਿੰਨਾ ਕੁਛ ਕੰਮ ਜਿਹੜਾ ਹੈਗਾ ਵੀ ਅਸੀਂ ਤੁਹਾਡੇ ਨਾਲ ਹਾਇਰ ਹਰ ਚੀਜ਼ ਉੱਤੇ ਹਰ ਪੱਕੂ ਆਸੀ ਤੁਹਾਡੇ ਨਾਲ ਹੈਗੀ। ਤਕਲੀਫ ਆਵੇ ਇਹ ਬਲੌਕ ਆਫਿਸ ਹੈਗਾ ਤੁਹਾਡਾ। ਤੁਸੀਂ ਆਓ ਬੱਚੋ। ਯੂਜ਼ ਕਰਨਾ ਤੁਸੀਂ ਹੁਣ ਤੁਹਾਡੇ ਹੱਥ ਹੈ। ਕਿ ਤੁਸੀਂ ਇਸ ਤਰ੍ਹਾਂ ਉਹ ਯੂਜ਼ ਕਰਨਾ ਹੈ ਕਿ ਤੁਸੀਂ ਪਿੰਡ ਦੇ ਜਿਹੜੇ ਟੇਕਰ ਯੋਗ ਜੇ ਉਹ ਪਿੰਡ ਬਣ ਸਕਦੇ ਆ। ਹਰ ਇੱਕ ਦਾ ਪਿੰਡ ਕਿਉਂ ਹੈ? ਤੁਹਾਡੇ ਇਸਰ ਮਾਲ ਹੈ। ਆ ਜਿਹੜਾ ਸਮਾਗਮ ਕਰਾਇਆ ਗਿਆ ਹੈ ਜੰਡਿਆਲਾ ਬਲੌਕ ਦੇ ਵਿੱਚ ਉਹ ਸਪੈਸ਼ਲੀ ਜਿਹੜੀ ਲੇਡੀਜ਼ ਸਰਪੰਚਸ ਚੁਣੀਆਂ ਗਈਆਂ ਨੇ ਉਹਨਾਂ ਨੂੰ ਇਕੋ ਹੌਸਲਾ ਅਫਜ਼ਾਈ ਦੇਣ ਵਾਸਤੇ ਕਰਾਇਆ ਗਿਆ ਹੈ ਸੀਗਾ ਮੰਤਰੀ ਸਾਹਿਬ ਵੱਲੋਂ ਤੇ ਸਪੈਸ਼ਲੀ ਅਸੀਂ ਬਲਾਕ ਲੈਵਲ ਤੇ ਇਨਾਂ ਲਈ ਟ੍ਰੇਨਿੰਗਸ ਵੀ ਕਰਾਵਾਂਗੇ ਸੋ ਥੈਟ ਇਨਾਂ ਨੂੰ ਲੱਗੇ ਕਿ ਕੌਨਫੀਡੈਂਸ ਹੈਗਾ ਹੈ ਕਿ ਅਸੀਂ ਆਪ ਇਹ ਕੰਮ ਕਰ ਸਕਦੀ ਆ ਨਹੀਂ ਤੇ ਇਹ ਸੰਗਣਨਾ ਜਾਂ ਉਸ ਜ਼ਿੰਮੇਵਾਰੀ ਤੋਂ ਨਾ ਭੱਜਣ ਬਿਕੋਜ਼ ਇਨਾਂ ਕੋਲ ਪਾਵਰ ਵੀ ਹੈਗੀ ਤੇ ਨਾਲ ਉਸ ਦੇ ਨਾਲ ਅਕਾਉਂਟੇਬਿਲਟੀ ਤੇ ਰਿਸਪੌਂਸਿਬਿਲਟੀ ਵੀ ਇਨਾਂ ਦੀ ਹੈਗੀ ਹੈ ਸੋ ਇਨਾਂ ਨੂੰ ਸੁਣ ਕੇ ਇਨਾਂ ਦੇ ਵਿਚਾਰਾਂ ਨੂੰ ਸੁਣ ਕੇ ਇਨਾਂ ਨੇ ਜੋ ਵਿਚਾਰ ਆਪਣੇ ਸਾਂਝੇ ਕੀਤੇ ਉਹ ਸੁਣ ਕੇ ਅਸੀਂ ਸਾਰਿਆਂ ਨੂੰ ਇਦਾਂ ਬਹੁਤ ਹੀ ਵਧੀਆ ਮਹਿਸੂਸ ਹੋਇਆ ਕਿ ਇਹਨਾਂ ਨੂੰ ਆਲਰੇਡੀ ਆਪਣੀ ਪਿੰਡ ਨੂੰ ਕਿਸ ਦਿਸ਼ਾ ਦੇ ਵਿੱਚ ਲੈ ਕੇ ਜਾਣਾ ਚਾਹੁੰਦੀਆਂ ਨੇ ਇਹਨਾਂ ਦੀ এডਿਕੇਸ਼ਨ ਤੇ ਹੈਲਥ ਦੀ ਜਿਹੜੀ ਪ੍ਰਾਇੋਰਟੀਜ਼ ਸੀਗੀਆਂ ਆਲਰੇਡੀ ਉਹ ਬਹੁਤ ਵਧੀਆ ਸਾਨੂੰ ਲੱਗਿਆ ਤੇ ਅਸੀਂ ਇਹਨਾਂ ਨਾਲ ਹੈਗੇ ਆ ਜੇਕਰ ਇਹਨਾਂ ਨੂੰ ਕੁਝ ਵੀ ਇਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਸਕੀਮਜ਼ ਬਾਰੇ ਦੱਸਿਆ ਜਾਵੇ ਅਸੀਂ ਪ੍ਰੋਪਰ ਇਹਨਾਂ ਦਾ ਇੱਕ ਟ੍ਰੇਨਿੰਗ ਤੇ ਕੋਰਸ ਕਰਾ ਰਹੇ ਹਾਂਗੇ ਅੱਜ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਨਵੀਆਂ ਮਹਿਲਾ ਸਰਪੰਚ ਚੁਣੀਆਂ ਗਈਆਂ ਨੇ ਉਹਨਾਂ ਦੇ ਸਨਮਾਨ ਦੇ ਵਿੱਚ ਇੱਕ ਸਮਾਰੋਹ ਜੰਡਿਆਲਾ ਬਲਾਕ ਦੇ ਵਿੱਚ ਰੱਖਿਆ ਹੈ ਔਰ ਸਾਡੀਆਂ ਮੋਰ ਥੈਨ 50 ਲੇਡੀਜ਼ ਸਰਪੰਚਸ ਜਿਹੜੀਆਂ ਨੇ ਉਹਨਾਂ ਇੱਥੇ ਵਿੱਚ ਹਾਜ਼ਰ ਹੋਈਆਂ ਨੇ ਔਰ ਉਹਨਾਂ ਨੇ ਆਪਣੇ ਤਜਰਬੇ ਵੀ ਸਾਂਝੇ ਕੀਤੇ ਨੇ ਸਾਡਾ ਮੇਨ ਮਕਸਦ ਇਸ ਪ੍ਰੋਗਰਾਮ ਨੂੰ ਰੱਖਣ ਦਾ ਇਹੀ ਸੀਗਾ ਕਿ ਜਿੰਨੀਆਂ ਵੀ ਮਹਿਲਾ ਸਰਪੰਚਸ ਬਣੀਆਂ ਨੇ ਅਸੀਂ ਔਰਤਾਂ ਐਮਪਾਵਰਮੈਂਟ ਨੂੰ ਹੋਰ ਪ੍ਰਮੋਟ ਕਰੀਏ ਇਹ ਆਪਣੇ ਅਧਿਕਾਰਾਂ ਤੋਂ ਜਾਣੂ ਹੋਣ ਔਰ ਜਿੰਨੇ ਵੀ ਕੰਮ ਪਿੰਡਾਂ ਦੇ ਨੇ ਇਹ ਆਪ ਮੋਰੀ ਬਣ ਕੇ ਅੱਗੇ ਲਾ ਕੇ ਜੜੇ ਆ ਉਹ ਕੰਮ ਕਰਵਾਉਣ ਕਿਉਂਕਿ ਜਦੋਂ ਲੇਡੀਜ਼ ਕੰਮ ਵਾਸਤੇ ਨਿਕਲਦੀਆਂ ਨੇ ਜਾਂ ਕਰਾਉਂਦੀਆਂ ਨੇ ਤੇ ਉਹਨਾਂ ਦੇ ਕੰਮ ਕਰਨ ਦੀ ਸਪੀਡ ਵੀ ਵੱਧ ਜਾਂਦੀ ਆ ਔਰ ਉਹਦੇ ਵਿੱਚ ਮੈਂ ਸਮਝਦਾ ਕਿ ਈਮਾਨਦਾਰੀ ਦਾ ਫੈਕਟਰ ਵੀ ਜ਼ਿਆਦਾ ਇਨਕਲੂਡ ਹੋ ਜਾਂਦਾ ਔਰ ਬੜੀ ਜਜ਼ਬੇ ਦੇ ਨਾਲ ਕੰਮ ਕਰਦੀਆਂ ਨੇ ਸੋ ਅੱਜ ਇਹਨਾਂ ਸਾਰੀਆਂ ਜਿੰਨੇ ਲੇਡੀ ਸਰਪੰਚਸ ਆਈਆਂ ਨੇ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦਾ ਕਿ ਉਹ ਆਪਣਾ ਸਰਪੰਚੀ ਦੇ ਨਾਲ ਨਾਲ ਇੱਕ ਵੂਮਨ ਏਮਪਾਵਰਮੈਂਟ ਵਾਸਤੇ ਮਹਿਲਾ ਸ਼ਸ਼ਤਰਿਕ ਕਰਨ ਵਾਸਤੇ ਹਮੇਸ਼ਾ ਹੀ ਜਿਹੜਾ ਉਹ ਕੰਮ ਕਰਦੀਆਂ ਰਹਿਣਗੀਆਂ ਸਭ ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਮਹਿਲਾਵਾਂ ਪਹਿਲੇ ਪੰਚ ਸਰਪੰਚ ਵੀ ਜਾਂਦੀ ਸੀ ਪਰ ਜੋ ਕੰਮ ਕਰਾ ਉਹ ਉਹਨਾਂ ਦੇ ਹਸਬੰਦ ਕਰਦੇ ਸੀ ਪਰ ਅੱਜ ਤੁਹਾਡੀ ਸਰਕਾਰ ਵਿੱਚ ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕੁਝ ਮੈਂ ਨਹੀਂ ਦੇਖੋ ਫੈਮਿਲੀ ਬੜੀ ਇੰਪੋਰਟੈਂਟ ਹੁੰਦੀ ਆ ਫੈਮਿਲੀ ਦੇ ਵਿੱਚ ਆਪਾਂ ਹੈਲਪ ਕਰ ਸਕਦੇ ਆ ਇੱਕ ਦੂਸਰੇ ਦੀ ਜੇ ਮਹਿਲਾ ਸਰਪੰਚ ਨੇ ਤੇ ਉਹਨਾਂ ਦੇ ਹਸਬੰਡ ਜਾਂ ਉਹਨਾਂ ਦੇ ਫਾਦਰ ਜਾਂ ਬ੍ਰਦਰ ਕੰਮ ਕਰਦੇ ਨੇ ਕਰ ਸਕਦੇ ਨੇ ਪਰ ਆਮ ਤੌਰ ਤੇ ਦੇਖਣ ਦੇ ਵਿੱਚ ਆ ਆਉਂਦਾ ਸੀਗਾ ਕਿ ਬਹੁਤੇ ਪਿੰਡਾਂ ਦੇ ਵਿੱਚ ਇਹ ਪਤਾ ਹੀ ਨਹੀਂ ਸੀਗਾ ਹੁੰਦਾ ਕਿ ਇੱਥੋਂ ਦਾ ਸਰਪੰਚ ਲੇਡੀ ਆ ਜਾਂ ਕੌਣ ਆ ਉਹਨਾਂ ਦਾ ਨਾਮ ਹੀ ਨਹੀਂ ਸੀਗਾ ਕਿਤੇ ਆਉਂਦਾ ਉਹ ਨਾਮ ਹੀ ਹੋਰ ਚੱਲਦੇ ਹੁੰਦੇ ਸੀਗੇ ਸੋ ਸਾਡਾ ਮਕਸਦ ਇਹ ਆ ਕਿ ਉਹ ਆਪ ਇਨੀਸ਼ੀਏਟਿਵ ਲੈ ਕੇ ਆਪ ਪਹਿਲ ਕਦਮੀ ਕਰਕੇ ਆਪ ਕਮਨ ਨੂੰ ਪ੍ਰੇਰਿਤ ਕਰਨ ਔਰ ਆਪ ਅੱਗੇ ਕੰਮ ਕਰਾਉਣ ਵਾਸਤੇ ਆਪ ਅੱਗੇ ਆਉਣ ਘਰਾਂ ਦੇ ਵਿੱਚ ਉਹਨਾਂ ਦਾ ਰੋਲ ਜਿਸ ਸਿਰਫ ਇੱਕ ਰਸੋਈ ਤੱਕ ਹੀ ਸੀਮਤ ਨਾ ਰਹੇ ਜੋ ਸੰਵਿਧਾਨ ਨੇ ਤਾਕਤ ਦਿੱਤੀ ਆ ਉਹਨਾਂ ਨੂੰ ਅਸਲੀ ਤਾਕਤ ਦਾ ਪਤਾ ਹੋਵੇ ਕਿ ਸਾਡੀ ਤਾਕਤ ਇਹ ਆ ਔਰ ਉਹ ਆਪਣੀ ਤਾਕਤ ਦੀ ਵਰਤੋਂ ਕਰ ਸਕਣ